ਕਿੰਨੇ 40 ਚੱਲ ਬਾਈ, ਇਹ ਸਰਵਣ ਸਿੰਘ ਢਿੱਲੋਂ ਪੰਜਲਾ ਦੁਆਬਾ, ਸਰਵਣ ਸਿੰਘ ਢਿੱਲੋਂ ਪੰਜਲਾ ਦੁਆਬਾ, ਰਾਇਨ ਢਿੱਲੋਂ ਪੰਜਲਾ, ਬਿੰਦਰ ਸਿੰਘ ਢਿੱਲੋਂ ਪੰਜਲਾ, ਦਰਸ਼ਨ ਸਿੰਘ ਦਿਲਬਾਗ ਸਿੰਘ ਅਲੀਪੁਰ। ਹਾਂ, ਦਰਸ਼ਨ ਸਿੰਘ ਦਿਲਬਾਗ ਸਿੰਘ ਅਲੀਪੁਰ। ਆ ਚੂਨਾ ਪਾ ਲਿਓ ਭਾਈ, ਮੋੜੇ ਵਾਲੇ ਉਹ ਕਹਿੰਦੇ ਚੂਨਾ ਪਾ ਲਿਓ ਜੀ। ਅੱਪ 43 ਸੈਕਿੰਡ 44 ਪੁਆਇੰਟ ਦਾ ਸਮਾਂ ਜੀ, 43 ਸੈਕਿੰਡ 44 ਪੁਆਇੰਟ ਜੀ, 43 44 ਦਾ ਸਮਾਂ ਕਰਕੇ ਆ ਜੀ। ਆ ਸਰਪੰਚ ਸਾਹਿਬ ਵੱਲੋਂ।